ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਹਰਿਆਣਾ ਦੇ ਪੰਜ ਵਾਰ ਮੁੱਖ ਮੰਤਰੀ ਰਹਿ ਚੁੱਕੇ OP ਚੌਟਾਲਾ ਦੀ ਸ਼ਰਧਾਂਜਲੀ ਦਾ ਸਮਾਗਮ ਅੱਜ ਸਿਰਸਾ ਦੇ ਪਿੰਡ ਚੌਟਾਲਾ ਵਿੱਚ ਹੋ ਰਿਹਾ ਹੈ। OP ਚੌਟਾਲਾ ਦੀ ਤੇਰ੍ਹਵੀਂ ਤੇ ਘਰ ਦੀ ਵੱਡੀ ਨੂੰਹ ਨੈਣਾ ਚੌਟਾਲਾ ਨੇ ਗਊ ਪੂਜਾ ਦੀ ਰਸਮ ਅਦਾ ਕੀਤੀ। ਮੀਟਿੰਗ ਵਿੱਚ OP ਚੌਟਾਲਾ ਦੇ ਜੀਵਨ ਤੇ ਪੰਜ ਮਿੰਟ ਦੀ ਡਾਕੂਮੈਂਟਰੀ ਦਿਖਾਈ ਗਈ, ਜਿਸ ਦੇ ਅੰਤ ਵਿੱਚ OP ਚੌਟਾਲਾ ਵੱਲੋਂ ਅਭੈ ਚੌਟਾਲਾ ਨੂੰ ਐਨਐਲਓ ਦੇ ਵਾਰਿਸ ਦੀ ਐਲਾਨਾ ਕੀਤੀ ਗਈ। ਕਿਸਾਨ ਆਗੂ ਰਾਕੇਸ਼ ਟਿਕੈਤ ਨੇ ਸਮੁੱਚੇ ਪਰਿਵਾਰ ਨੂੰ ਇਕਜੁੱਟ ਹੋਣ ਦੀ ਅਪੀਲ ਕੀਤੀ। ਸੀਐਮ ਨਾਇਬ ਸੈਣੀ ਨੇ ਕਿਹਾ ਕਿ ਅਸੀਂ OP ਚੌਟਾਲਾ ਦੇ ਦਰਸਾਏ ਮਾਰਗ ਤੇ ਚੱਲ ਰਹੇ ਹਾਂ। ਇਸ ਪ੍ਰੋਗਰਾਮ 'ਚ ਭਾਜਪਾ ਦੇ ਰਾਸ਼ਟਰੀ ਪ੍ਰਧਾਨ ਅਤੇ ਕੇਂਦਰੀ ਮੰਤਰੀ ਜੇਪੀ ਨੱਡਾ ਅਤੇ ਹਰਿਆਣੇ ਦੇ ਰਾਜਪਾਲ ਬੰਡਾਰੂ ਵੀ ਮੌਜੂਦ ਸਨ। ਪ੍ਰਸ਼ਾਸਨ ਨੇ ਸਿਰਸਾ ਵਿੱਚ ਧਾਰਾ ਇੱਕ ਸੌ ਤਰੇਹਠ ਲਾਗੂ ਕਰ ਦਿੱਤੀ ਹੈ। ਚੌਟਾਲਾ ਪਿੰਡ ਦੇ ਆਲੇ-ਦੁਆਲੇ ਪੰਜ ਕਿਲੋਮੀਟਰ ਦੇ ਖੇਤਰ 'ਚ ਡਰੋਨ ਅਤੇ ਗਲਾਈਡਰ ਉਡਾਨ ਤੇ ਪਾਬੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਹਰਿਆਣਾ ਦੇ ਪੰਜ ਵਾਰ ਮੁੱਖ ਮੰਤਰੀ ਰਹਿ ਚੁੱਕੇ OP ਚੌਟਾਲਾ ਦੀ ਸ਼ਰਧਾਂਜਲੀ ਦਾ ਸਮਾਗਮ ਅੱਜ ਸਿਰਸਾ ਦੇ ਪਿੰਡ ਚੌਟਾਲਾ ਵਿੱਚ ਹੋ ਰਿਹਾ ਹੈ। OP ਚੌਟਾਲਾ ਦੀ ਤੇਰ੍ਹਵੀਂ ਤੇ ਘਰ ਦੀ ਵੱਡੀ ਨੂੰਹ ਨੈਣਾ ਚੌਟਾਲਾ ਨੇ ਗਊ ਪੂਜਾ ਦੀ ਰਸਮ ਅਦਾ ਕੀਤੀ। ਮੀਟਿੰਗ ਵਿੱਚ OP ਚੌਟਾਲਾ ਦੇ ਜੀਵਨ ਤੇ ਪੰਜ ਮਿੰਟ ਦੀ ਡਾਕੂਮੈਂਟਰੀ ਦਿਖਾਈ ਗਈ, ਜਿਸ ਦੇ ਅੰਤ ਵਿੱਚ OP ਚੌਟਾਲਾ ਵੱਲੋਂ ਅਭੈ ਚੌਟਾਲਾ ਨੂੰ ਐਨਐਲਓ ਦੇ ਵਾਰਿਸ ਦੀ ਐਲਾਨਾ ਕੀਤੀ ਗਈ। ਕਿਸਾਨ ਆਗੂ ਰਾਕੇਸ਼ ਟਿਕੈਤ ਨੇ ਸਮੁੱਚੇ ਪਰਿਵਾਰ ਨੂੰ ਇਕਜੁੱਟ ਹੋਣ ਦੀ ਅਪੀਲ ਕੀਤੀ। ਸੀਐਮ ਨਾਇਬ ਸੈਣੀ ਨੇ ਕਿਹਾ ਕਿ ਅਸੀਂ OP ਚੌਟਾਲਾ ਦੇ ਦਰਸਾਏ ਮਾਰਗ ਤੇ ਚੱਲ ਰਹੇ ਹਾਂ। ਇਸ ਪ੍ਰੋਗਰਾਮ 'ਚ ਭਾਜਪਾ ਦੇ ਰਾਸ਼ਟਰੀ ਪ੍ਰਧਾਨ ਅਤੇ ਕੇਂਦਰੀ ਮੰਤਰੀ ਜੇਪੀ ਨੱਡਾ ਅਤੇ ਹਰਿਆਣੇ ਦੇ ਰਾਜਪਾਲ ਬੰਡਾਰੂ ਵੀ ਮੌਜੂਦ ਸਨ। ਪ੍ਰਸ਼ਾਸਨ ਨੇ ਸਿਰਸਾ ਵਿੱਚ ਧਾਰਾ ਇੱਕ ਸੌ ਤਰੇਹਠ ਲਾਗੂ ਕਰ ਦਿੱਤੀ ਹੈ। ਚੌਟਾਲਾ ਪਿੰਡ ਦੇ ਆਲੇ-ਦੁਆਲੇ ਪੰਜ ਕਿਲੋਮੀਟਰ ਦੇ ਖੇਤਰ 'ਚ ਡਰੋਨ ਅਤੇ ਗਲਾਈਡਰ ਉਡਾਨ ਤੇ ਪਾਬੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਹਰਿਆਣਾ ਦੇ ਪੰਜ ਵਾਰ ਮੁੱਖ ਮੰਤਰੀ ਰਹਿ ਚੁੱਕੇ OP ਚੌਟਾਲਾ ਦੀ ਸ਼ਰਧਾਂਜਲੀ ਦਾ ਸਮਾਗਮ ਅੱਜ ਸਿਰਸਾ ਦੇ ਪਿੰਡ ਚੌਟਾਲਾ ਵਿੱਚ ਹੋ ਰਿਹਾ ਹੈ। OP ਚੌਟਾਲਾ ਦੀ ਤੇਰ੍ਹਵੀਂ ਤੇ ਘਰ ਦੀ ਵੱਡੀ ਨੂੰਹ ਨੈਣਾ ਚੌਟਾਲਾ ਨੇ ਗਊ ਪੂਜਾ ਦੀ ਰਸਮ ਅਦਾ ਕੀਤੀ। ਮੀਟਿੰਗ ਵਿੱਚ OP ਚੌਟਾਲਾ ਦੇ ਜੀਵਨ ਤੇ ਪੰਜ ਮਿੰਟ ਦੀ ਡਾਕੂਮੈਂਟਰੀ ਦਿਖਾਈ ਗਈ, ਜਿਸ ਦੇ ਅੰਤ ਵਿੱਚ OP ਚੌਟਾਲਾ ਵੱਲੋਂ ਅਭੈ ਚੌਟਾਲਾ ਨੂੰ ਐਨਐਲਓ ਦੇ ਵਾਰਿਸ ਦੀ ਐਲਾਨਾ ਕੀਤੀ ਗਈ। ਕਿਸਾਨ ਆਗੂ ਰਾਕੇਸ਼ ਟਿਕੈਤ ਨੇ ਸਮੁੱਚੇ ਪਰਿਵਾਰ ਨੂੰ ਇਕਜੁੱਟ ਹੋਣ ਦੀ ਅਪੀਲ ਕੀਤੀ। ਸੀਐਮ ਨਾਇਬ ਸੈਣੀ ਨੇ ਕਿਹਾ ਕਿ ਅਸੀਂ OP ਚੌਟਾਲਾ ਦੇ ਦਰਸਾਏ ਮਾਰਗ ਤੇ ਚੱਲ ਰਹੇ ਹਾਂ। ਇਸ ਪ੍ਰੋਗਰਾਮ 'ਚ ਭਾਜਪਾ ਦੇ ਰਾਸ਼ਟਰੀ ਪ੍ਰਧਾਨ ਅਤੇ ਕੇਂਦਰੀ ਮੰਤਰੀ ਜੇਪੀ ਨੱਡਾ ਅਤੇ ਹਰਿਆਣੇ ਦੇ ਰਾਜਪਾਲ ਬੰਡਾਰੂ ਵੀ ਮੌਜੂਦ ਸਨ। ਪ੍ਰਸ਼ਾਸਨ ਨੇ ਸਿਰਸਾ ਵਿੱਚ ਧਾਰਾ ਇੱਕ ਸੌ ਤਰੇਹਠ ਲਾਗੂ ਕਰ ਦਿੱਤੀ ਹੈ। ਚੌਟਾਲਾ ਪਿੰਡ ਦੇ ਆਲੇ-ਦੁਆਲੇ ਪੰਜ ਕਿਲੋਮੀਟਰ ਦੇ ਖੇਤਰ 'ਚ ਡਰੋਨ ਅਤੇ ਗਲਾਈਡਰ ਉਡਾਨ ਤੇ ਪਾਬੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਹਰਿਆਣਾ ਦੇ ਪੰਜ ਵਾਰ ਮੁੱਖ ਮੰਤਰੀ ਰਹਿ ਚੁੱਕੇ OP ਚੌਟਾਲਾ ਦੀ ਸ਼ਰਧਾਂਜਲੀ ਦਾ ਸਮਾਗਮ ਅੱਜ ਸਿਰਸਾ ਦੇ ਪਿੰਡ ਚੌਟਾਲਾ ਵਿੱਚ ਹੋ ਰਿਹਾ ਹੈ। OP ਚੌਟਾਲਾ ਦੀ ਤੇਰ੍ਹਵੀਂ ਤੇ ਘਰ ਦੀ ਵੱਡੀ ਨੂੰਹ ਨੈਣਾ ਚੌਟਾਲਾ ਨੇ ਗਊ ਪੂਜਾ ਦੀ ਰਸਮ ਅਦਾ ਕੀਤੀ। ਮੀਟਿੰਗ ਵਿੱਚ OP ਚੌਟਾਲਾ ਦੇ ਜੀਵਨ ਤੇ ਪੰਜ ਮਿੰਟ ਦੀ ਡਾਕੂਮੈਂਟਰੀ ਦਿਖਾਈ ਗਈ, ਜਿਸ ਦੇ ਅੰਤ ਵਿੱਚ OP ਚੌਟਾਲਾ ਵੱਲੋਂ ਅਭੈ ਚੌਟਾਲਾ ਨੂੰ ਐਨਐਲਓ ਦੇ ਵਾਰਿਸ ਦੀ ਐਲਾਨਾ ਕੀਤੀ ਗਈ। ਕਿਸਾਨ ਆਗੂ ਰਾਕੇਸ਼ ਟਿਕੈਤ ਨੇ ਸਮੁੱਚੇ ਪਰਿਵਾਰ ਨੂੰ ਇਕਜੁੱਟ ਹੋਣ ਦੀ ਅਪੀਲ ਕੀਤੀ। ਸੀਐਮ ਨਾਇਬ ਸੈਣੀ ਨੇ ਕਿਹਾ ਕਿ ਅਸੀਂ OP ਚੌਟਾਲਾ ਦੇ ਦਰਸਾਏ ਮਾਰਗ ਤੇ ਚੱਲ ਰਹੇ ਹਾਂ। ਇਸ ਪ੍ਰੋਗਰਾਮ 'ਚ ਭਾਜਪਾ ਦੇ ਰਾਸ਼ਟਰੀ ਪ੍ਰਧਾਨ ਅਤੇ ਕੇਂਦਰੀ ਮੰਤਰੀ ਜੇਪੀ ਨੱਡਾ ਅਤੇ ਹਰਿਆਣੇ ਦੇ ਰਾਜਪਾਲ ਬੰਡਾਰੂ ਵੀ ਮੌਜੂਦ ਸਨ। ਪ੍ਰਸ਼ਾਸਨ ਨੇ ਸਿਰਸਾ ਵਿੱਚ ਧਾਰਾ ਇੱਕ ਸੌ ਤਰੇਹਠ ਲਾਗੂ ਕਰ ਦਿੱਤੀ ਹੈ। ਚੌਟਾਲਾ ਪਿੰਡ ਦੇ ਆਲੇ-ਦੁਆਲੇ ਪੰਜ ਕਿਲੋਮੀਟਰ ਦੇ ਖੇਤਰ 'ਚ ਡਰੋਨ ਅਤੇ ਗਲਾਈਡਰ ਉਡਾਨ ਤੇ ਪਾਬੰਦੀ ਹੈ।